ਤੇ ਇੱਕ ਚੇਤਾ ਰੱਖਿਓ, ਇਹ ਵੀ ਤਕਲੀਫ ਪਹੁੰਚਾਉਂਦੀ ਹੈ ਚੀਜ਼ ਅਗਲਿਆਂ ਨੂੰ। ਤੁਸੀਂ ਇੰਨਾ ਕਹਿੰਦੇ ਹੋ ਨਾ, ਸਿਰਫ ਗੁਰੂ ਗ੍ਰੰਥ ਸਾਹਿਬ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ, ਮੈਂ ਇੱਕ ਅਕਾਲ ਦਾ ਪੁਜਾਰੀ ਹਾਂ, ਇਹ ਵੀ ਤਕਲੀਫ ਚੀਜ਼ ਦਿੰਦੀ ਅਗਲਿਆਂ ਨੂੰ, ਕਿਉਂਕਿ ਅਗਲੇ ਤੇ ਤੁਹਾਨੂੰ ਥਾਂ ਥਾਂ ਤੇ ਸੁੱਟਣਾ ਚਾਹੁੰਦੇ ਆ। ਥਾਂ ਥਾਂ ਤੇ ਕਿੰਨੀਆਂ ਜਗ੍ਹਾ ਬਣ ਗਈਆਂ, ਜਗ੍ਹਾ ਦੀਆਂ ਕਮੇਟੀਆਂ ਬਣ ਗਈਆਂ, ਉਹਨਾਂ ਜਗ੍ਹਾ ਦੀਆਂ ਕਮੇਟੀਆਂ ਦੇ ਮੈਂਬਰ ਅੰਮ੍ਰਿਤਧਾਰੀ। ਜਿਹੜੀਆਂ ਪੰਜਾਬ 'ਚ ਜਗ੍ਹਾ ਬਣੀਆਂ, ਉਹਨਾਂ ਜਗ੍ਹਾ ਤੇ ਜਿਹੜੇ ਮੈਂਬਰ ਨੇ ਉਹ ਅੰਮ੍ਰਿਤਧਾਰੀ, ਕਿਉਂਕਿ ਉਹਨਾਂ ਨੂੰ ਤੇ ਅਗਲਿਆਂ ਨੂੰ ਕਮੇਟੀ 'ਚ ਲਿਆਉਣਾ ਚਾਹੀਦਾ ਸੀ, ਭਾਵੇਂ ਤੁਸੀਂ ਮੜੀਆਂ ਦਾ ਬਣਾ ਲਓ ਉਹਨੂੰ ਪ੍ਰਧਾਨ, ਉਹਨੂੰ ਤੇ ਬਣਨਾ ਹੀ ਸੀ। ਜਗ੍ਹਾ ਦੇ ਕਮੇਟੀਆਂ, ਪਿੰਡਾਂ 'ਚ ਲੜਾਈਆਂ ਪੈ ਗਈਆਂ ਇਸ ਗੱਲਾਂ ਤੇ। ਚਾਰ ਗ੍ਰੰਥੀ ਕਹਿੰਦੇ ਮੈਂ ਸਰੂਪ ਲੈ ਕੇ ਨਹੀਂ ਜਾਣਾ, ਇੱਕ ਲੈ ਗਿਆ ਸਰੂਪ ਉੱਤੇ, ਜਿਹੜਾ ਲੈ ਗਿਆ ਉਹਨੇ ਪੜ੍ਹਿਆ ਨਹੀਂ ਸੀ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਅੰਮ੍ਰਿਤਧਾਰੀ ਬੀਬੀਆਂ ਜਾਂਦੀਆਂ ਨੇ ਕਈ, ਹੱਥਾਂ 'ਚ ਸੀਸੀਆਂ ਫੜੀਆਂ ਤੇਲ ਦੀਆਂ। ਆ ਵੀਰਵਾਰ ਤੁਸੀਂ ਵੇਖੋ ਕੀ ਬਣਿਆ ਹੁੰਦਾ। ਆ ਮੋਗੇ ਵੱਲੋਂ ਜਦੋਂ ਆਉਂਦੇ ਆਪਾਂ, ਰਾਹ 'ਚ ਆਉਂਦਾ ਨਾ ਕੋਟੀ ਸਿੱਖਾਂ ਤੋਂ ਪਰਲੇ ਬੰਨੇ ਇੱਕ ਜਗ੍ਹਾ ਬੜੀ ਮਸ਼ਹੂਰ ਹੈ, ਆਉਂਦੇ ਬਹੁਤ ਉੱਥੇ, ਸਿਰਾਂ ਤੇ ਪੱਗਾਂ ਬੱਧੀਆਂ, ਪਰਨੇ ਬੱਧੇ ਜਾਂਦੇ ਉੱਥੇ, ਲੈਣਾਂ ਲੱਗ ਲੱਗ ਕੇ ਜਾਂਦੇ ਉੱਥੇ, ਸੀਸੀਆਂ ਤੇਲ ਦੀਆਂ ਫੜੀਆਂ। ਹੁਣ ਜਿਨ੍ਹਾਂ ਦਾ ਲੱਡੂ ਵਿਕਦੇ ਆ, ਤੇਲ ਵਿਕਦੇ, ਮੈਂ ਤਾਂ ਕਦੀ ਕਦੀ ਸੋਚਦਾ ਵੀ ਪੰਜਾਬ 'ਚ ਅਜੇ ਤੱਕ ਤੇ ਕੋਈ ਪਿੰਡ ਲੱਭਾ ਨਹੀਂ, ਅਜੇ ਤੱਕ ਤੇ ਪਿੰਡ ਕੋਈ ਲੱਭਾ ਨਹੀਂ ਵੀ ਜਿਸ ਪਿੰਡ ਵਿੱਚ ਕੋਈ, ਕਿਸੇ ਪਿੰਡ 'ਚ ਇੱਕ ਹੈ, ਕਿਸੇ 'ਚ ਇਸ ਤੋਂ ਵੱਧ ਕੇ ਦੋ ਵੀ ਹੈਗੀਆਂ। ਆਪਣਾ ਤੇ ਪੰਜਾਬ ਦੀ ਸਟੇਟ ਤੋਂ ਪਾਣੀ ਜਾ ਰਿਹਾ ਨਾ ਦੂਜੀਆਂ ਸਟੇਟਾਂ 'ਚ। ਮੈਂ ਤਾਂ ਕਦੀ ਕਦੀ ਸੋਚਦਾ ਨਾ ਵੀ ਜਿੰਨਾ ਆਪਾਂ ਵੀਰਵਾਰ ਤੇਲ ਇੱਕ ਥਾਂ ਤੇ ਚੜਾਉਂਦੇ ਆ ਨਾ, ਆਪਾਂ ਤੇ ਤੇਲ ਦੀ ਨਦੀ ਦੇ ਸਕਦੇ ਆ ਦੂਜੀਆਂ ਸਟੇਟਾਂ ਨੂੰ, ਜਿੰਨਾ ਤੇਲ ਆਪਾਂ ਵੀਰਵਾਰ ਚੜਾਉਂਦੇ। ਮੱਝਾਂ ਦੇ ਸਿੰਗਾਂ ਨੂੰ ਲਾਓ, ਕਿਤੇ ਇਕੱਠਾ ਕਰਕੇ ਮੱਝਾਂ ਨੂੰ ਪਿਆ ਦਿਓ, ਉਹਨਾਂ ਨੂੰ ਉਹਨਾਂ ਦੀ ਤੂੜੀ 'ਚ ਰਲਾ ਦਿਓ। ਆ ਜਦੋਂ ਮੱਝਾਂ ਦੁੱਧ ਦਿੰਦੀਆਂ ਨੇ ਕੰਮ ਆਉਂਦਾ। ਮਰ ਗਏ ਅਸੀਂ ਆਪ ਖੁਸ਼ਕੀ ਨਾਲ। ਅੱਛਾ, ਤੇਲ ਸੀਸੀ 'ਚ ਫੜ ਕੇ ਕਬਰ ਤੇ ਚੜਾਉਣ ਜਾਂਦੇ, ਲੱਤ ਖੁਸ਼ਕੀ ਨਾਲ ਮਰੀ ਪਈ ਹੈ ਵੀ ਉੱਥੇ ਲਾਲਾ ਮਾਸਾ ਥੰਦੀ ਕਰ ਲਾ ਇਹਨੂੰ ਗੋਡਿਆਂ ਤੋਂ ਥੱਲੇ, ਇਥੋਂ ਤਾਂ ਸਿਕਰੀ ਡਿੱਗਣ ਡਈ ਤੇਰੇ ਕੰਨਾਂ ਲੱਗ ਆਉਂਦੀ ਆ। ਕਈ ਤੇਲ ਦੀਆਂ ਸੀਸੀਆਂ ਲੈ ਲੈ ਕੇ ਜਾਂਦੇ ਹੁੰਦੇ ਆ, ਤੇ ਮੈਂ ਕਿਹਾ ਲੱਤਾਂ ਵੇਖ ਲੈ ਮਾਸਾ ਇਹਨੂੰ ਲਾਲਾ, ਪੁਰਾਣੇ ਬਜ਼ੁਰਗ ਨਹਾਉਣ ਲੱਗਿਆਂ ਤੇਲ ਲਾਉਂਦੇ ਹੁੰਦੇ ਸੀ, ਨਾਸਾਂ ਨੂੰ ਤੇਲ ਲਾਉਣਾ, ਧੁੰਨੀ ਨੂੰ ਤੇਲ ਲਾਉਣਾ, ਸਰੀਰ ਤੇ ਤੇਲ ਮਲਣਾ। ਅਸੀਂ ਸਾਨੂੰ ਪਤਾ ਨਹੀਂ ਕਿਹੜਾ ਪੁੱਠੀ ਮੱਤ ਦੇ ਗਿਆ, ਸਰੋਂ ਤੋਰੀਏ ਕਢਾ ਕਢਾ ਕੇ ਅਸੀਂ ਮੜੀਆਂ ਕਬਰਾਂ ਤੇ ਚੜਾਈ ਗਏ। ਬਾਬਾ ਜੀ ਕਿਰਪਾ ਕਰਿਓ, ਬਾਬਾ ਜੀ ਸਾਡਾ ਕਰ, ਵਿਦੇਸ਼ਾਂ ਤੱਕ ਪਹੁੰਚਾਤੇ। ਏਡੀ ਭੈੜੀ ਬਿਮਾਰੀ ਸਾਨੂੰ, ਕੁਝ ਸਾਨੂੰ ਸਾਧਾਂ ਦੇ ਗਾੜੀ ਮੱਥੇ ਟੇਕ ਗਏ, ਕੋਈ ਕਬਰਾਂ ਪੂਜੀ ਗਏ। ਜਿਹੜਾ ਪ੍ਰਚਾਰ ਸਾਨੂੰ ਇਹਨਾਂ ਗੱਲਾਂ ਤੋਂ ਰੋਕਦਾ, ਪਤਾ ਨੂੰ ਕਹਿੰਦੇ ਇਹ ਨਿੰਦਕਬਾਜੀ। ਲਓ ਹੋਰ ਸਾਡੇ ਕੋਲ ਹੈ ਕੱਖ ਨਹੀਂ, ਬਾਣੀ ਅਸੀਂ ਪੜ੍ਹੀ ਕੋਈ ਨਹੀਂ, ਗੁਰੂ ਦੇ ਸਿਧਾਂਤ ਨਾਲ ਅਸੀਂ ਜੁੜੇ ਕੋਈ ਨਹੀਂ, ਖੰਡੇ ਦੀ ਪੌਲ ਅਸੀਂ ਲੈ ਆਏ, ਅੰਮ੍ਰਿਤ ਵੀ ਅਸੀਂ ਬਾਬਿਆਂ ਦੇ ਬਣਾ ਦਿੱਤੇ। ਤੁਸੀਂ ਕਿੱਥੋਂ ਛਕਿਆ ਸੀ? ਫਲਾਣੇ ਮਹਾਂਪੁਰਖਾਂ ਕੋਲੋਂ ਛਕਿਆ। ਕਿਉਂ ਜੀ? ਇਹ ਮਹਾਂਪੁਰਖ ਮਹਾਂਪੁਰਖ ਦਾ ਅੰਮ੍ਰਿਤ ਹੈ ਭਲਾ। ਖੰਡੇ ਦੀ ਪੌਲ ਤੇ ਗੁਰੂ ਦੀ ਸੀ, ਅਸੀਂ ਤੇ ਇਹ ਵੀ ਵੰਡ ਦਿੱਤੇ ਅੱਜ, ਇਹ ਵੀ ਵੰਡੀਆਂ ਪਾਤੀਆਂ।
ਸਵੇਰੇ ਉੱਠ ਕੇ ਨਾ ਆਪਣੇ ਮਾਤਾ ਨੂੰ ਫਤਿਹ ਬੁਲਾਇਆ ਕਰੋ, ਵਾਹਿਗੁਰੂ ਜੀ ਕਾ ਖਾਲਸਾ। ਉਹਦੇ ਵੀ ਅੰਦਰ ਨੂੰ ਠੰਡ ਪਵੇ ਕਿ ਮੇਰਾ ਪੋਤਾ ਅੱਜ ਮੈਨੂੰ ਫਤਿਹ ਬੁਲਾਉਂਦਾ। ਪਿਓ ਨੂੰ ਪੁੱਛਿਆ ਕਰੋ, ਮਾਂ ਨੂੰ ਪੁੱਛਿਆ ਕਰੋ, ਉਹਦੇ ਨਾਲ ਦੋ ਗੱਲਾਂ ਕਰਿਆ ਕਰੋ। ਬਾਬਾ ਜੀ ਕੋਲ ਜਾ ਕੇ ਹਿੜ ਹਿੜ ਕਰਦੇ ਆ, ਮਾਂ ਦੇ ਸਾਹਮਣੇ ਮੱਥੇ ਤੇ ਤਿਉੜੀਆਂ ਪਾਉਂਦੇ ਆ। ਐਦਾਂ ਦੇ ਵੀ ਹੈਗੇ ਆ ਜੀ। ਕਈਆਂ ਬਾਬਿਆਂ ਦੀਆਂ ਮਾਵਾਂ ਹੀ ਰੋਂਦੀਆਂ ਫਿਰਦੀਆਂ ਬਾਹਰ। ਕਈ ਪੰਜਾਬ ਦੇ ਬਾਬਿਆਂ ਦੀਆਂ ਮਾਵਾਂ ਇਨਸਾਫ ਲੱਭਦੀਆਂ ਫਿਰਦੀਆਂ ਤੇ ਬਾਬਿਆਂ ਕੋਲੋਂ ਲੋਕ ਇਨਸਾਫ ਲੈਣ ਜਾਂਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਈਆਂ ਬਾਬਿਆਂ ਦੀਆਂ ਮਾਵਾਂ ਅਕਾਲ ਤਖਤ ਤੱਕ ਪਹੁੰਚ ਗਈਆਂ ਇਨਸਾਫ ਲੈਂਦੀਆਂ ਲੈਂਦੀਆਂ। ਉਹ ਬੋਲੋ ਗੁਰੂ ਕੇ ਪਿਆਰੇ, ਗੁਰੂ ਦੀ ਬਾਣੀ ਨਾਲ ਜੁੜੋ, ਕਿਤੇ ਉਹ ਨਹੀਂ ਮਿਲਣਾ ਕੱਖ ਵੀ। ਚੇਤਾ ਰੱਖਿਓ, ਸਾਡੇ ਦਾ ਹਾਲਾਤ ਇਹ ਬਣੇ ਆ, ਦਾਦਾ ਕਿਸੇ ਹੋਰ ਬਾਬੇ ਨੂੰ ਮੰਨਦਾ ਸੀ, ਪਿਓ ਕਿਸੇ ਹੋਰ ਬਾਬੇ ਨੂੰ ਮੰਨਦਾ ਸੀ, ਪੁੱਤ ਕਿਸੇ ਹੋਰ ਨੂੰ ਮੰਨਦਾ ਸੀ। ਇੱਕੇ ਨੂੰ ਮੰਨੋ। ਦਾਦੇ ਪੜਦਾਦੇ ਵੀ ਉਹਦੇ ਅਗਾੜੀ ਸਿਰ ਝੁਕਾਉਂਦੇ ਸੀ, ਆਪਾਂ ਵੀ ਉਹਦੇ ਅਗਾੜੀ ਸਿਰ ਝੁਕਾਉਂਦੇ ਸੀ। ਜੇ ਸੱਚੀ ਰਾਜ ਭਾਗ ਦੀ ਫੀਲਿੰਗ ਲੈਣਾ ਚਾਹੁੰਦੇ ਹੋ ਨਾ, ਤੇ ਫਿਰ ਘਰ ਘਰ ਅੰਦਰ ਬਾਣੀ ਦੀ ਵਿਚਾਰ ਪਹੁੰਚਾ ਦਿਓ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰ ਸਾਰੇ ਪੜੋ, ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਵਾਹ ਵਾਹ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ।
ਰਾਜ ਲੀਲਾ ਤੇਰੇ ਨਾਮ ਬਣਾਈ। ਮਹਾਰਾਜ ਕਹਿੰਦੇ ਨੇ ਜੋ ਰਾਜ ਭਾਗ ਦੇ ਵਿੱਚੋਂ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਨਾ, ਜੋ ਤਿਆਗ ਵਿੱਚੋਂ ਜੋਗੀਆਂ ਨੂੰ ਖੁਸ਼ੀ ਮਿਲਦੀ ਹੈ, ਮਹਾਰਾਜ ਕਹਿੰਦੇ ਤੁਹਾਡੇ ਨਾਮ ਵਿੱਚੋਂ ਸਾਨੂੰ ਦੋਵੇਂ ਖੁਸ਼ੀਆਂ ਦੀ ਪ੍ਰਾਪਤੀ ਹੋ ਗਈ। ਕਮਾਲ ਦੀ ਗੱਲ ਵੇਖੋ, ਰਾਜ ਭਾਗ ਰਾਜੇ ਦਾ ਸੀਮਤ ਦਾਇਰੇ 'ਚ ਹੈ। ਜੇ ਅੱਜ ਰਾਜਾ ਹੈ, ਹੋ ਸਕਦਾ ਕੱਲ੍ਹ ਨੂੰ ਨਾ ਰਵੇ, ਉਹਦੇ ਕੋਲ ਖਤਮ ਹੋ ਜਾਏ, ਪਰ ਤੁਹਾਡੇ ਨਾਮ ਨਾਲ ਜੁੜ ਕੇ ਇਹ ਰਾਜ ਭਾਗ ਸਦਾ ਹੀ ਰਹਿਣਾ, ਜੁਗੋ ਜੁਗ ਅਟਲ ਹੈ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਤੁਹਾਡੀ ਕੀਰਤੀ ਵਿੱਚੋਂ ਜੋਗ ਦਾ ਅਰਥ ਹੈ ਮਿਲਾਪ, ਮਿਲਾਪ ਹੋ ਗਿਆ ਮਹਾਰਾਜ। ਜਿਹੜੇ ਜੋਗੀ ਲੋਕ ਘਰ-ਬਾਰ ਛੱਡ ਕੇ ਮਿਲਾਪ ਕਰਦੇ ਸੀ ਨਾ, ਤੁਸੀਂ ਸਾਨੂੰ ਇੰਨਾ ਸੌਖਾ ਸਮਝਾਤਾ ਵੀ ਤੈਨੂੰ ਘਰ ਛੱਡਣ ਦੀ ਲੋੜ ਨਹੀਂ, ਪਰਿਵਾਰ ਛੱਡਣ ਦੀ ਲੋੜ ਨਹੀਂ, ਬੱਚੇ ਛੱਡਣ ਦੀ ਲੋੜ ਨਹੀਂ, ਆਪਣੇ ਪਰਿਵਾਰ ਵਿੱਚ ਰਹਿ ਕੇ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ।